ਸਤਿ ਸ਼੍ਰੀ ਅਕਾਲ ਜੀ। ਨਿੱਕੇ ਜਿਹੇ ਬਲੌਗ 'ਚ ਸਾਰਿਆਂ ਦਾ ਸਵਾਗਤ ਹੈ। ਸੋ ਗੁਰੂ ਘਰ ਮੱਥਾ ਟੇਕਣ ਤੋਂ ਬਾਅਦ ਸਾਡਾ ਅਚਾਨਕ ਪਲਾਨ ਬਣਿਆ ਵੀ ਆਪਾਂ ਕਿਤੇ ਘੁੰਮਣ ਚੱਲਦੇ ਹਾਂ। ਸੋ ਆਪਾਂ ਸਰਚ ਮਾਰੀ ਤੇ botanic garden ਜਾਣ ਦਾ ਸੋਚਿਆ। ਬਹੁਤ ਸੋਹਣਾ ਜਗ੍ਹਾ ਹੈ, ਮਨਰੇਵੇ ਦੇ ਵਿੱਚ ਹੈ ਅਤੇ 1982 ਦੇ ਵਿੱਚ ਇਹਨੂੰ ਓਪਨ ਕੀਤਾ ਗਿਆ ਸੀ ਵਿਜ਼ਟਰਸ ਲਈ। ਇਹਦੇ ਵਿੱਚ 10,000 ਪਲਾਂਟਸ ਨੇ, ਜਿੰਨੇ ਕੁ ਉਹਨਾਂ ਨੇ ਮੇਨ ਇਨਫੋਰਮੇਸ਼ਨ ਦਿੱਤੀ ਹੋਈ ਹੈ, ਅਤੇ ਜਿਹਦੇ ਵਿੱਚ ਉਹਨਾਂ ਦੇ ਨੈਟਿਵ ਪਲਾਂਟਸ, ਹਰਬਸ ਅਤੇ ਹਰੇਕ ਪਲਾਂਟ ਦਾ ਹਰੇਕ ਉਹਦਾ ਨਾਮ ਮੈਂਸ਼ਨ ਕੀਤਾ ਹੋਇਆ ਸੀ, ਚਾਹੇ ਉਹ ਨਿੱਕੀ ਜਿਹੀ ਬੂਟੀ ਹੈ ਕੋਈ, ਉਹਦਾ ਵੀ ਨਾਮ ਮੈਂਸ਼ਨ ਕੀਤਾ ਹੋਇਆ ਸੀ। ਸੋ ਅਸੀਂ ਘੁੰਮ ਰਹੇ ਸੀ, ਸਾਨੂੰ ਐਂਟਰੀ ਤੋਂ ਹੀ ਬੜਾ ਅੱਛਾ ਲੱਗਾ ਕਿਉਂਕਿ ਉੱਥੇ ਐਂਟਰੀ 'ਚ ਸਾਰਾ ਕੁਛ ਬਹੁਤ ਹੀ ਅੱਛਾ ਸੀ। ਖਾਣ ਪੀਣ ਦਾ ਅਰੇਂਜਮੈਂਟ ਸੀ, ਲਾਇਬ੍ਰੇਰੀ ਸੀ, ਟੋਇਲਟ ਕਲੀਨ ਸੀਗੇ ਅਤੇ ਪਾਰਕਿੰਗ ਏਰੀਆ ਵਧੀਆ ਸਪੇਸ ਸੀਗੀ। ਸੋ ਕੋਈ ਕਿਸੇ ਨੂੰ ਕੋਈ ਡਿਫੀਕਲਟੀ ਨਹੀਂ ਆਉਂਦੀ ਮਤਲਬ ਉੱਥੇ। ਸੋ ਇੱਥੇ ਐਂਟਰੀ 'ਤੇ ਸਾਨੂੰ ਸਮਝ ਨਹੀਂ ਲੱਗੀ ਕੀ ਸੀ, ਤਾਰਾਂ ਜਿਹੀਆਂ ਬੰਨ੍ਹ ਕੇ ਡੰਡੇ ਖੜਾਏ ਹੋਏ ਸੀ, ਲਾਈਕ ਜਿਵੇਂ ਇੱਥੇ ਸਾਊਂਡ ਜਿਹੀ ਆ ਰਹੀ ਸੀ, ਸਾਨੂੰ ਤਾਂ ਸਮਝ ਨਹੀਂ ਲੱਗਾ ਵੈਸੇ ਕੀ ਸੀ ਇਹ, ਪਰ ਸੋਹਣਾ ਲੱਗ ਰਿਹਾ ਸੀ ਜੋ ਵੀ ਸੀ। ਸੋ ਇੱਥੇ 10,000 ਪਲਾਂਟਸ ਨੇ, ਜਿਹਦੇ ਵਿੱਚ ਇਹਨਾਂ ਦੀਆਂ ਹਰਬਸ ਵੀ ਆ ਜਾਂਦੀਆਂ ਨੇ ਔਰ ਔਰਗੈਨਿਕ ਵੈਜੀਟੇਬਲਸ ਵੀ ਆ ਜਾਂਦੀਆਂ ਨੇ। ਸੋ ਕੁਛ ਪਲਾਂਟ ਇੱਦਾਂ ਦੇ ਨੇ ਜੋ ਸਿਰਫ ਨਿਊਜ਼ੀਲੈਂਡ 'ਚ ਹੀ ਪਾਈ ਜਾਂਦੇ ਨੇ, ਕਿਸੇ ਹੋਰ ਏਰੀਏ 'ਚ ਨਹੀਂ ਹੈਗੇ ਇਹ ਵਾਲੇ। ਸੋ ਤਰ੍ਹਾਂ ਤਰ੍ਹਾਂ ਦੇ ਫੁੱਲ ਸੀਗੇ, ਬਹੁਤ ਸੋਹਣੇ ਲੱਗ ਰਹੇ ਸੀ ਸਾਨੂੰ, ਬਟ ਧੁੱਪ ਨੇ ਸਾਨੂੰ ਬਹੁਤ ਪਰੇਸ਼ਾਨ ਕੀਤਾ ਹੋਇਆ ਸੀ ਕਿਉਂਕਿ ਧੁੱਪ ਬਹੁਤ ਜ਼ਿਆਦਾ ਤਿੱਖੀ ਸੀ। ਸੋ ਥੋੜ੍ਹਾ ਜਿਹਾ ਧੁੱਪ ਤੋਂ ਅਸੀਂ ਟਲ ਰਹੇ ਸੀਗੇ, ਬਟ ਫਿਰ ਵੀ ਅਸੀਂ ਥੋੜ੍ਹਾ ਜਿਹਾ ਘੁੰਮੇ, ਜ਼ਿਆਦਾ ਨਹੀਂ। ਅਤੇ ਛੇਤੀ ਆਪਾਂ ਸੋਚਿਆ ਵੀ ਹੋਰ ਥੋੜ੍ਹਾ ਅੱਗੇ ਤੱਕ ਜਾ ਕੇ ਛੇਤੀ ਮੁੜ ਚੱਲਾਂਗੇ। ਬਟ ਇੱਥੋਂ ਦੇ ਫੋਰਨਰ ਲੋਕ, ਗੋਰੇ ਲੋਕ ਬਹੁਤ ਹੀ ਜੋਸ਼ ਦੇ ਨਾਲ ਘੁੰਮਦੇ ਨੇ, ਸਿਰ ਉਹ ਬਹੁਤ ਐਕਸਾਈਟਡ ਹੁੰਦੇ ਨੇ ਹਰੇਕ ਚੀਜ਼ ਲਈ, explore ਕਰਦੇ ਨੇ। ਆਪਾਂ ਇੰਨਾ ਨਹੀਂ ਕਰ ਪਾਉਂਦੇ ਸ਼ਾਇਦ, ਹੈ ਨਾ। ਜਿੰਨਾ ਬਰੀਕੀ ਨਾਲ ਉਹ ਪੜ੍ਹ ਰਹੇ ਸੀ ਸਾਰਾ ਕੁਛ, ਜਾਂ ਉਹ ਹਰੇਕ ਬੂਟੀ ਦੇ ਕੋਲ, ਹਰੇਕ ਪਲਾਂਟ ਦੇ ਕੋਲ ਖੜ੍ਹ ਖੜ੍ਹ ਕੇ, ਮੈਨੂੰ ਨਹੀਂ ਲੱਗਦਾ ਆਪਾਂ ਪੰਜਾਬੀ ਇੰਨਾ explore ਕਰ ਸਕਦੇ ਹਾਂ ਅਤੇ ਇੰਨਾ ਪੜ੍ਹ ਸਕਦੇ ਹਾਂ। ਸੋ ਇੱਕ ਮੈਪ ਦਿੱਤਾ ਹੋਇਆ ਸੀ, ਐਵੇਂ ਪਾਣੀ ਬਣਿਆ ਹੋਇਆ ਸੀ ਅਤੇ ਉਹਦੇ ਆਲੇ ਦੁਆਲੇ ਰੇਲਿੰਗ ਸੀਗੀ ਅਤੇ ਇੱਥੇ ਵੀ ਮਤਲਬ ਫੋਰਨਰ ਗੋਰੇ ਖੜ੍ਹੇ ਹੋ ਕੇ ਉਹਦੇ ਅੰਦਰ ਕਿੰਨਾ ਕਿੰਨਾ ਟਾਈਮ ਦੇਖ ਰਹੇ ਸੀ। ਪਤਾ ਨਹੀਂ ਉਹ ਕੀ ਦੇਖ ਰਹੇ ਸੀ। ਉਹੀ ਸਾਡੇ ਸੇਮ ਪੇਸ਼ੈਂਸ ਇੰਨਾ ਹੈ ਨਹੀਂ ਵੀ ਇੰਨਾ ਖੜ੍ਹ ਕੇ ਆਪਾਂ ਦੇਖੀ ਜਾਈਏ, explore ਕਰੀ ਜਾਈਏ ਵੀ ਕੀ ਲੱਭ ਰਹੇ ਨੇ ਉਹ। ਸੋ ਬੱਚੇ ਐਕਸਾਈਟਡ ਸੀਗੇ ਕਿਉਂਕਿ ਬੱਚਿਆਂ ਨੂੰ ਤਾਂ ਐਵੇਂ ਹੁੰਦਾ ਵੀ ਕਿਤੇ ਵੀ ਘੁੰਮਣ ਲੈ ਜਾਓ, ਬਸ ਵਧੀਆ ਘੁੰਮਣਾ ਚਾਹੀਦਾ ਹੈ। ਸੋ ਬਟ ਇਹਨਾਂ ਦੇ ਪਾਪਾ ਵੀ ਥੱਕ ਰਹੇ ਸੀ ਅਤੇ ਆਪਾਂ ਵੀ ਥੱਕ ਰਹੇ ਸੀ ਧੁੱਪ ਕਰਕੇ, ਕਿਉਂਕਿ ਧੁੱਪ ਇੰਨੀ ਤਿੱਖੀ ਹੁੰਦੀ ਹੈ ਵੀ ਸਕਿਨ ਸਾੜ ਦਿੰਦੀ ਹੈ। ਸੋ ਉਸ ਦਿਨ ਹਵਾ ਵੀ ਘੱਟ ਚੱਲ ਰਹੀ ਸੀ, ਇਸ ਲਈ ਧੁੱਪ ਜ਼ਿਆਦਾ ਫੀਲ ਹੋ ਰਹੀ ਸੀ। ਅਤੇ ਉੱਧਰੋਂ ਆਪਣੀ ਅੰਬਰੇਲਾ ਵੀ ਅਸੀਂ ਚੁੱਕਣੀ ਭੁੱਲ ਗਏ ਕਿਉਂਕਿ ਉਹਦੇ ਨਾਲ 30-40% ਦੇ ਧੁੱਪ ਤੋਂ ਬਚਾਅ ਹੋ ਹੀ ਜਾਂਦਾ। ਪਰ ਸੋ ਇਹ ਵੀ ਧੁੱਪ ਤੋਂ ਅੱਕ ਗਏ ਸੀ, ਸੋ ਇਹ ਸਰਚ ਮਾਰਨ ਲੱਗੇ ਵੀ ਕਿਤੇ ਹੋਰ ਚੱਲੀਏ ਆਪਾਂ। ਬਟ ਫਿਰ ਆਪਾਂ ਸੋਚਿਆ ਵੀ ਕੋਈ ਨਹੀਂ, ਥੋੜ੍ਹਾ ਜਿਹਾ ਹੋਰ ਘੁੰਮ ਲੈਂਦੇ ਹਾਂ ਅਤੇ ਫਿਰ ਆਪਾਂ ਵਾਪਸ ਚੱਲਦੇ ਹਾਂ। ਸੋ ਇੱਥੋਂ ਹੀ ਬਹੁਤ ਹੀ ਦੇਖੋ ਡੈਕੋਰੇਸ਼ਨ, ਨੈਚੁਰਲ ਵਿਊ, ਲਾਈਕ ਜਿਵੇਂ ਆਪਾਂ ਸਿਨਰੀਆਂ 'ਚ ਦੇਖਦੇ ਹੁੰਦੇ, ਉਹ ਚੀਜ਼ ਸਾਨੂੰ ਇੱਥੇ ਦੇਖਣ ਨੂੰ ਮਿਲੀ।
ਹਰ ਹਰ ਥਾਂ ਡੈਕੋਰੇਸ਼ਨ ਅਲੱਗ ਤਰੀਕੇ ਨਾਲ ਕੀਤੀ ਹੋਈ ਸੀ, ਫਲਾਵਰਸ ਦੀ, ਪਲਾਂਟਸ ਦੀ। ਸੋ ਪ੍ਰੋਪਰ ਨਾਮ ਮੈਂਸ਼ਨ ਕਰਕੇ ਹਰੇਕ ਚੀਜ਼ ਬਾਰੇ ਦੱਸਿਆ ਹੋਇਆ ਸੀ। ਸੋ ਵਧੀਆ, ਸਾਨੂੰ ਬਹੁਤ ਵਧੀਆ ਲੱਗਿਆ। ਬਟ ਸੇਮ ਅਸੀਂ ਧੁੱਪ ਤੋਂ ਬਹੁਤ ਪਰੇਸ਼ਾਨ ਹੋ ਰਹੇ ਸੀ, ਸੋ ਅਸੀਂ ਇੱਥੋਂ ਹੀ ਵਾਪਸ ਮੁੜਨ ਦਾ ਸੋਚਿਆ, ਕਿਉਂਕਿ ਹਸਬੈਂਡ ਕਹਿ ਰਹੇ ਸੀ ਤੁਸੀਂ ਜਾਣਾ ਜਾਓ, ਮੈਂ ਤਾਂ ਇੱਥੇ ਛਾਂ 'ਚ ਬੈਠਾ ਹਾਂ। ਸੋ ਫਿਰ ਅਸੀਂ ਵੀ ਸੋਚਿਆ ਚਲੋ ਆਪਾਂ ਇੱਥੇ ਪਲਾਨ ਛੱਡਦੇ ਹਾਂ ਅੱਗੇ ਦਾ ਅਤੇ ਆਪਾਂ ਵਾਪਸ ਚੱਲਦੇ ਹਾਂ। ਅਤੇ ਇੱਥੋਂ ਅਸੀਂ ਵਾਪਸ ਜਾ ਰਹੇ ਸੀ ਅਤੇ ਉੱਥੇ ਬਹੁਤ ਹੀ ਸੋਹਣਾ ਪੌਂਡ ਦਾ ਏਰੀਆ ਬਣਿਆ ਹੋਇਆ ਸੀ, ਜਿਹਦੇ ਵਿੱਚ ਡੱਕ ਸੀਗੀਆਂ। ਉਹਦੀ ਵੀ ਡੈਕੋਰੇਸ਼ਨ ਅਰਾਊਂਡ ਬਹੁਤ ਸੋਹਣੀ ਸੀਗੀ ਅਤੇ ਬਹੁਤ ਮਤਲਬ ਲੋਕ ਉੱਥੇ ਬੱਚੇ ਪਤੰਗ ਉਡਾ ਰਹੇ ਸੀ। ਸਾਈਡ 'ਤੇ ਕਾਫੀ ਸਪੇਸ ਸੀਗੀ। ਆਪਾਂ ਕਿਸੇ ਦੀ ਪ੍ਰਾਈਵੇਸੀ ਕਰਕੇ ਆਪਾਂ ਨਹੀਂ ਕਿਸੇ ਨੂੰ ਸ਼ੂਟ ਕਰ ਪਾਏ। ਸੋ ਬੱਚੇ ਪੂਰਾ fun ਕਰ ਰਹੇ ਸੀ, ਕਿਉਂਕਿ ਉਹ ਆਪਣੇ ਬੱਚਿਆਂ ਨੂੰ ਰੋਕਦੇ ਨਹੀਂ, ਉਹ ਕਹਿੰਦੇ ਨੇ explore ਕਰੋ, ਲੱਭੋ, ਮਤਲਬ ਕੁਛ ਵੀ ਦੇਖੋ, ਕੁਐਸਚਨ ਪੁੱਟ ਕਰੋ, ਸਿੱਖੋ। ਆਪਾਂ ਪੰਜਾਬੀ ਕਰਦੇ ਹਾਂ ਬੱਚਿਆਂ ਨੂੰ ਇਹ ਨਾ ਕਰੋ, ਉਹ ਨਾ ਕਰੋ, ਤੰਗ ਨਾ ਕਰੋ, ਐਵੇਂ ਨਾ ਕਰੋ। ਸੋ ਬਹੁਤ ਫਰਕ ਹੈ। ਬਹੁਤ ਚੀਜ਼ਾਂ ਉਹਨਾਂ ਦੀਆਂ ਵਧੀਆ ਨੇ ਅਤੇ ਕੁਛ ਚੀਜ਼ਾਂ ਰਿਸ਼ਤੇ ਨਾਤੇ ਥੋੜ੍ਹੇ ਜ਼ਿਆਦਾ ਆਪਣੇ ਹੀ ਵਧੀਆ ਨੇ, ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ, ਹੈ ਨਾ। ਸੋ ਅਤੇ ਇੱਥੋਂ ਅਰਮਾਨ ਸਾਹਮਣੇ ਬੱਚੇ ਵੀ ਖੇਡ ਰਹੇ ਸੀ ਕਿ ਡਕਸ ਨੂੰ ਛੇੜ ਰਹੇ ਸੀ, ਤਾਂ ਅਰਮਾਨ ਕਹਿੰਦਾ ਮੰਮਾ ਮੈਂ ਵੀ ਛੇੜ ਲਾਂ। ਸੋ ਆਪਾਂ ਕਿਹਾ ਨੋ ਪ੍ਰੋਬਲਮ, ਜੇ ਫੜ ਸਕਦੇ ਹੋ, ਛੇੜ ਸਕਦੇ ਹੋ ਭਾਈ ਛੇੜ ਲਓ, ਬਟ ਡੱਕਾਂ ਕਿੱਥੇ ਹੱਥ ਲਵਾਉਂਦੀਆਂ ਨੇ। ਸੋ ਗੁਰਲੀਨ ਵੀ ਆਪਣਾ ਵੀਡੀਓਜ਼ ਵਗੈਰਾ ਬਣਾ ਰਹੀ ਸੀ, ਸ਼ੂਟ ਕਰ ਰਹੀ ਸੀਗੇ। ਸੋ ਇੱਥੇ ਵੀ ਸਾਨੂੰ ਖੜ੍ਹਨਾ ਬਹੁਤ ਔਖਾ ਹੋ ਗਿਆ ਸੀਗਾ, ਪਰ ਪਤਾ ਨਹੀਂ ਕਿਉਂ ਗੋਰਿਆਂ ਨੂੰ ਧੁੱਪ ਨਹੀਂ ਲੱਗਦੀ, ਉਹ ਐਵੇਂ ਪੂਰਾ enjoy ਕਰ ਰਹੇ ਸੀਗੇ। ਸੋ ਇਸ ਤੋਂ ਬਾਅਦ ਅਸੀਂ manurewa ਮਾਲ ਗਏ। ਇੱਥੇ ਅਰਮਾਨ ਸਿੰਘ ਨੂੰ ਇਹ ਕਹਿੰਦਾ ਮੈਂ ਸਟੰਟ ਜਿਹੇ ਮਾਰਨੇ, ਇਸ ਕਿਹਾ ਭਾਈ ਮਾਰ ਲੈ। ਫਿਰ ਉਹਨੇ ਸਟੰਟ ਜਿਹੇ ਕੀਤੇ, ਇੰਟਰਸਟਿੰਗ ਸੀਗਾ, ਵਧੀਆ ਚੀਜ਼ ਸੀਗੀ, ਐਡਵੈਂਚਰ ਜਿਹਾ ਹੋ ਜਾਂਦਾ ਨਿੱਕਾ ਜਿਹਾ ਬੱਚੇ ਦਾ ਅਤੇ ਬੱਚਾ ਮੋਟੀਵੇਟ ਵੀ ਹੁੰਦਾ ਇਸ ਵੀ। ਸੋ ਇਹ ਚੀਜ਼ਾਂ ਸਹੀ ਲੱਗਦੀਆਂ ਨੇ। ਸੋ ਅੱਜ ਵਾਸਤੇ ਇਹ ਸੀ ਸਾਡਾ ਨਿੱਕਾ ਜਿਹਾ ਪਿਆਰਾ ਜਿਹਾ ਬਲੌਗ। ਸੋ ਪਲੀਜ਼ ਅਗਰ ਤੁਹਾਨੂੰ ਪਸੰਦ ਆਉਂਦਾ ਤਾਂ ਸਪੋਰਟ ਕਰਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। NewZealand family PB11। ਧੰਨਵਾਦ ਸਾਰਿਆਂ ਦਾ, ਚੜ੍ਹਦੀ ਕਲਾ 'ਚ ਰਹੋ।